ਅੱਠਵੀਂ ਸ਼੍ਰੇਣੀ ਦੇ ਪਿਆਰੇ ਬੱਚਿਓ, ਅੱਜ ਮੈਂ ਤੁਹਾਨੂੰ ਵਿਗਿਆਨ ਦੇ ਦੂਜੇ ਪਾਠ ਦੇ ਪਾਠ ਦੇ ਪ੍ਰਸ਼ਨ, ਦੂਜਾ ਪਾਠ ਦਾ ਨਾਂ ਹੈਗਾ ਸੂਖਮ ਜੀਵ ਦੋਸਤ ਅਤੇ ਦੁਸ਼ਮਣ, ਮਾਈਕਰੋ ਆਰਗੇਨਿਜ਼ਮ ਫਰੈਂਡਸ ਐਂਡ ਫੋਏ। ਇਸ ਤੇ ਮੈਂ ਤੁਹਾਨੂੰ ਪ੍ਰਸ਼ਨ ਕਰਾਏ ਸੀ ਤੇ ਹੁਣ ਆਪਾਂ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਆ ਜਿਹੜੇ ਉਹ ਕਰਨ ਜਾ ਰਹੇ ਹਾਂ। ਤਾਂ ਸਾਡਾ ਹਾਹਾ ਭਾਗ ਆ ਜਿਹੜਾ, ਉਸ ਦਾ ਪਹਿਲਾ ਪ੍ਰਸ਼ਨ ਹੈਗਾ, ਸੂਖਮ ਜੀਵਾਂ ਦੇ ਸਮੂਹਾਂ ਜਾਂ ਗਰੁੱਪਾਂ ਦੇ ਨਾਂ ਲਿਖੋ। ਹਾਂਜੀ, ਜੀਵਾਣੂ, ਉੱਲੀ, ਕਾਈ, ਪ੍ਰੋਟੋਜੋਆ। ਦੂਸਰਾ ਪ੍ਰਸ਼ਨ ਹੈ, ਭੋਜਨ ਦਾ ਵਿਸ਼ੈਲਾਪਣ ਕੀ ਹੈ? ਜਦੋਂ ਸੂਖਮ ਜੀਵ ਭੋਜਨ ਵਿੱਚ ਪੈਦਾ ਹੋ ਜਾਣ ਅਤੇ ਭੋਜਨ ਨੂੰ ਜ਼ਹਿਰੀਲਾ ਕਰ ਦੇਣ, ਉਸ ਨੂੰ ਭੋਜਨ ਦਾ ਵਿਸ਼ੈਲਾਪਣ ਕਹਿੰਦੇ ਹਨ। ਹਾਂਜੀ, ਮੈਂ ਦੁਬਾਰਾ ਬੋਲ ਦਿੰਦੀ ਹਾਂ। ਜਦੋਂ ਸੂਖਮ ਜੀਵ ਭੋਜਨ ਵਿੱਚ ਪੈਦਾ ਹੋ ਜਾਣ ਤਾਂ ਭੋਜਨ ਨੂੰ ਜ਼ਹਿਰੀਲਾ ਕਰ ਦੇਣ, ਉਸ ਨੂੰ ਭੋਜਨ ਦਾ ਵਿਸ਼ੈਲਾਪਣ ਕਹਿੰਦੇ ਹਨ। ਤੀਸਰਾ ਪ੍ਰਸ਼ਨ, ਪੌਦਿਆਂ ਤੇ ਉੱਲੀਆਂ ਪੌਦਿਆਂ ਵਿੱਚ ਉੱਲੀਆਂ ਨਾਲ ਹੋਣ ਵਾਲੇ ਤਿੰਨ ਰੋਗਾਂ ਦੇ ਨਾਂ ਦੱਸੋ। ਹਾਂਜੀ, ਕਣਕ ਦੀ ਕੁੰਗੀ, ਦੂਸਰਾ ਕਣਕ ਦੀ ਕਾਂ ਗਿਆਰੀ ਕਾਂ ਗਿਆਰੀ ਤੇ ਗੰਨੇ ਦੀ ਸੀੜੀ, ਗੰਨੇ ਦੀ ਸੀੜੀ। ਇਹ ਤਿੰਨ ਰੋਗ ਹੈ ਜਿਹੜੇ ਪੌਦਿਆਂ ਵਿੱਚ ਉੱਲੀ ਨਾਲ ਹੁੰਦੇ ਆ। ਚੌਥਾ ਪ੍ਰਸ਼ਨ ਹੈ ਕਿ ਪੌਦਿਆਂ ਵਿੱਚ ਜੀਵਾਣੂਆਂ ਨਾਲ ਹੋਣ ਵਾਲੇ ਦੋ ਰੋਗਾਂ ਦੇ ਨਾਂ ਦੱਸੋ। ਪਹਿਲਾ ਹੈਗਾ ਤਪਦਿਕ, ਤੇ ਦੂਸਰਾ ਹੈਗਾ ਐਂਥਰੈਕਸ। ਹਾਂਜੀ, ਇਹ ਆਪਣੇ ਸੀਗੇ ਹਾਹਾ ਭਾਗ ਦੇ ਪ੍ਰਸ਼ਨ ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਸਮਝ ਲੱਗ ਗਈ ਹੋਵੇਗੀ। Thank you.